ਯੁੱਧ ਨਸ਼ਿਆਂ ਵਿਰੁੱਧ। ਵੈਸੇ ਆਪ ਸਭ ਨੇ ਵੀਡੀਓ ਦੇਖ ਹੀ ਲਈ ਹੋਣੀ ਆ ਪ੍ਰਵਿੰਦਰ ਸਿੰਘ ਝੋਟੇ ਦੀ, ਜੋ ਅੱਜ ਮਾਨਸਾ ਚਿੱਟੇ ਵਾਲੇ ਫੜੇ ਨੇ। ਦੋ ਮੁੰਡੇ, ਇੱਕ ਕੁੜੀ, ਬਹੁਤ ਛੋਟੀ ਉਮਰ ਦੀ ਕੁੜੀ। ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਕਿ ਚਿੱਟਾ ਬੰਦ ਹੋ ਗਿਆ, ਤੇ ਫਿਰ ਚਿੱਟਾ ਆ ਕਿੱਥੋਂ ਰਿਹਾ ਇਹ? ਤੁਹਾਡੇ ਤੱਕ ਵੀਡੀਓ ਪਹੁੰਚ ਗਈ ਹੋਣੀ ਹੈ, ਨਹੀਂ ਪਹੁੰਚੀ ਪਹੁੰਚ ਜਾਣੀ ਆ। ਬਾਕੀ ਪ੍ਰਵਿੰਦਰ ਸਿੰਘ ਝੋਟੇ ਦੇ ਪੇਜ 'ਤੇ ਉਹ ਵੀਡੀਓ ਚੱਲ ਰਹੀ ਹੈ, ਤੁਸੀਂ ਵੇਖੋ। 2000 ਦਾ ਚਿੱਟਾ ਲੈ ਕੇ ਆਈ ਸੀ ਕੁੜੀ ਖੁਦ ਮਾਨਸਾ ਸ਼ਹਿਰ 'ਚ। ਤੇ ਹੁਣ ਇਹ ਚਿੱਟਾ ਪੁੱਛਣ ਵਾਲਾ ਹੋਵੇ ਸਰਕਾਰ ਨੂੰ ਵੀ ਇਹ ਚਿੱਟਾ ਆ ਕਿੱਥੋਂ ਰਿਹਾ, ਤੁਸੀਂ ਤਾਂ ਕਹਿੰਦੇ ਬੰਦ ਕਰਤਾ। ਬੰਦ ਨਹੀਂ ਹੋਇਆ ਚਿੱਟਾ, ਚਿੱਟਾ ਅੱਗੇ ਨਾਲੋਂ ਵੱਧ ਰਿਹਾ। ਇਹ ਤੁਹਾਡੇ ਝੂਠੇ ਵਾਅਦੇ ਨੇ ਪੰਜਾਬ ਸਰਕਾਰ ਜੀ, ਭਗਵੰਤ ਸਾਹਿਬ, ਇਹ ਤੁਹਾਡੇ ਝੂਠੇ ਵਾਅਦੇ ਨੇ ਵੀ ਅਸੀਂ ਚਿੱਟਾ ਖਤਮ ਕਰ ਦਿਆਂਗੇ। ਚਿੱਟਾ ਖਤਮ ਕਰਤਾ, ਨਹੀਂ ਹੋਇਆ। ਚਿੱਟਾ ਤੇਜ਼ੀ ਨਾਲ ਆਪਣੇ ਪੈਰ ਪਸਾਰੀ ਜਾਂਦਾ ਵੱਧ ਤੋਂ ਵੱਧ। ਬੁੜੀਆਂ ਵੇਚ ਰਹੀਆਂ, ਕੁੜੀਆਂ ਖਾ ਰਹੀਆਂ, ਮੁੰਡੇ ਮਰ ਰਹੇ ਨੇ, ਕੋਈ ਗੌਰ ਨਹੀਂ। ਮਾਨਸਾ 'ਚ ਦੇਖੋ ਕਿੰਨੇ MLA ਨੇ, ਪੰਜਾਬ ਸਰਕਾਰ ਦੇ ਕਿੰਨੇ ਹੀ ਮੋਹਤਬਰ ਬੰਦੇ ਨੇ ਮਾਨਸਾ ਦੇ ਵਿੱਚ, ਪਰ ਕਿਸੇ ਨੇ ਇਸ ਚੀਜ਼ ਬਾਰੇ ਆਵਾਜ਼ ਨਹੀਂ ਉਠਾਈ ਜੋ ਪ੍ਰਵਿੰਦਰ ਸਿੰਘ ਝੋਟਾ ਖੁਦ ਆਪਣੇ 'ਤੇ ਸਾਰੀ ਜ਼ਿੰਮੇਵਾਰੀ ਲੈ ਕੇ ਤੇ ਇਹ ਕੰਮ ਕਰ ਰਿਹਾ ਹੈ। ਹੱਕ ਕਿਹਦਾ ਇਹ? ਇਹ ਸਰਕਾਰ ਦਾ ਹੱਕ ਹੈ ਚਿੱਟੇ ਵਾਲਿਆਂ ਨੂੰ ਫੜਨ ਦਾ, ਪਰ ਫੜ ਕੌਣ ਰਿਹਾ? ਇੱਕ ਆਮ ਇਨਸਾਨ, ਤੇ ਜਿਹਨੂੰ ਲੋਕ ਗਲਤ ਕਹਿ ਰਹੇ ਨੇ ਵੀ ਤੂੰ ਗਲਤ ਕਰ ਰਿਹਾ। ਗਲਤ ਪੰਜਾਬ ਸਰਕਾਰ ਕਰ ਰਹੀ ਹੈ, ਪ੍ਰਵਿੰਦਰ ਸਿੰਘ ਝੋਟਾ ਨਹੀਂ ਕਰ ਰਿਹਾ। ਵੇਖੋ ਤੁਸੀਂ ਵੀਡੀਓ, ਇੱਕ ਛੋਟੀ ਜਿਹੀ ਉਮਰ ਦੀ ਕੁੜੀ ਆ, ਸ਼ਾਇਦ ਮਾਨਸਾ ਸ਼ਹਿਰ ਦੀ ਦੱਸਿਆ ਜਾ ਰਿਹਾ। ਉਹ ਖੁਦ ਲੈ ਕੇ ਆਈ ਆ 2000 ਦਾ, ਨਾਮ ਵੀ ਦੱਸ ਰਹੀ ਹੈ ਵੀ ਫਲਾਨੇ ਏਰੀਏ 'ਚੋਂ ਲਿਆਈ ਆ। ਹੁਣ ਦੇਖੋ ਪੰਜਾਬ ਸਰਕਾਰ ਕੀ ਕਰਦੀ ਆ। ਬਸ ਉਹੀ ਕੁਛ ਕਰੂ ਜੋ ਪਹਿਲਾਂ ਹੋ ਰਿਹਾ, ਫੜ ਲੈਣਗੇ, ਛੱਡ ਦੇਣਗੇ।
ਕਿੰਨਾ ਕੁ ਚਿਰ ਚੱਲੂ ਇਹ ਫੜਨਾ ਛੱਡਣਾ, ਕਿੰਨਾ ਕੁ ਚਿਰ ਚੱਲੂ? ਜਿੰਨਾ ਚਿਰ ਵੱਡੇ ਕਾਰਖਾਨੇ ਨਹੀਂ ਬੰਦ ਹੁੰਦੇ ਚਿੱਟੇ ਦੇ, ਜੋ ਵੱਡੇ ਲੋਕ ਧੜਾ ਧੜ ਨਸ਼ਾ ਸਪਲਾਈ ਕਰ ਰਹੇ ਨੇ, ਜਿੰਨਾ ਚਿਰ ਮੁੱਢ ਨਹੀਂ ਫੜਿਆ ਜਾਂਦਾ ਓਨਾ ਚਿਰ ਨਸ਼ਾ ਨਹੀਂ ਬੰਦ ਹੁੰਦਾ। ਤੁਸੀਂ ਥੱਲੇ ਤੋਂ ਕਾਰਵਾਈ ਕਰਦੇ ਹੋ, ਥੱਲੇ 'ਤੇ ਨਾ ਕਰੋ, ਉੱਪਰੋਂ ਕਰੋ। ਜੇ ਉੱਪਰੋਂ ਕਰੋਗੇ, ਆਹ ਛੋਟੇ ਮੋਟੀਆਂ ਤਾਂ ਦੁਕਾਨਾਂ ਬੰਦ ਹੋ ਜਾਣਗੀਆਂ ਐਟੋਮੈਟਿਕ ਹੀ, ਜੇ ਉੱਪਰੋਂ ਗੌਰ ਕਰੋਗੇ। ਪਰ ਤੁਸੀਂ ਉੱਪਰੋਂ ਨਹੀਂ ਕਰ ਰਹੇ, ਤੁਸੀਂ ਥੱਲਿਓਂ ਗੌਰ ਕਰਦੇ ਹੋ। ਛੋਟੇ ਮੋਟੇ ਬੰਦਿਆਂ ਨੂੰ ਫੜ ਕੇ, ਜਿਹੜੇ ਖਾਣ ਪੀਣ ਵਾਲੇ ਨੇ, ਥੋੜ੍ਹਾ ਬਹੁਤਾ ਵੇਚਦੇ ਨੇ, ਉਹਨਾਂ ਨੂੰ ਤੁਸੀਂ ਫੜਦੇ ਹੋ। ਜੇ ਤੁਸੀਂ ਚਿੱਟਾ ਬੰਦ ਕਰਨਾ, ਪਹਿਲਾਂ ਉੱਪਰ ਹੱਥ ਮਾਰੋ, ਜਮਾਂ ਉੱਪਰ ਜਿੱਥੋਂ ਆਉਂਦਾ ਹੈ। ਜਦੋਂ ਉੱਥੋਂ ਬੰਦ ਹੋ ਗਿਆ ਨਾ, ਫਿਰ ਐਟੋਮੈਟਿਕ ਹੀ ਨਸ਼ਾ ਬੰਦ ਹੋ ਜਾਊਗਾ। ਪਰ ਇਹ ਤੁਸੀਂ ਕਰਨਾ ਨਹੀਂ, ਕਿਉਂਕਿ ਸਰਕਾਰਾਂ ਨੂੰ ਪੈਸਾ ਇੱਥੋਂ ਬਣਦਾ। ਸਰਕਾਰ ਨੂੰ ਨਸ਼ੇ 'ਚੋਂ ਪੈਸਾ ਬਣਦਾ, ਹੋਰ ਕਾਸੇ 'ਚੋਂ ਨਹੀਂ ਬਣਦਾ। ਸ਼ਰਾਬ ਲਾ ਲਓ, ਹੋਰ ਚੀਜ਼ਾਂ ਲਾ ਲਓ, ਇਹਨਾਂ ਤੋਂ ਸਰਕਾਰ ਨੂੰ ਪੈਸਾ ਬਣਦਾ। ਇਹ ਸਰਕਾਰ ਕਦੇ ਨਹੀਂ ਬੰਦ ਕਰ ਸਕਦੀ, ਨਾ ਹੀ ਬੰਦ ਹੋਣਾ, ਨਾ ਹੀ ਕੋਈ ਜੰਮਿਆ ਬੰਦ ਕਰਾਉਣ ਵਾਲਾ। ਅਤੇ ਜਿਹੜੇ ਜੰਮਦੇ ਨੇ ਬੰਦ ਕਰਾਉਣ ਲਈ ਇਹ ਚੀਜ਼ਾਂ, ਉਹਨਾਂ ਨੂੰ ਤੁਸੀਂ ਫੜ ਕੇ ਜੇਲ੍ਹਾਂ 'ਚ ਕਰ ਦਿੰਦੇ ਹੋ। ਇਹ ਗੱਲ ਠੀਕ ਨਹੀਂ ਹੈਗੀ। ਜਿੰਨਾ ਚਿਰ ਤਾਹਾਂ ਤੋਂ ਨਹੀਂ ਬੰਦ ਹੁੰਦਾ, ਹੇਠਾਂ ਤੋਂ ਚਿੱਟਾ ਨਸ਼ਾ ਕੋਈ ਵੀ ਹੈ ਬੰਦ ਨਹੀਂ ਹੋਊਗਾ। ਅਤੇ ਫਿਰ ਵੀ ਬੇਨਤੀ ਕਰਦੇ ਹਾਂ, ਇਹਨੂੰ ਰੋਕਣ ਦੀ ਜ਼ਰੂਰ ਕੋਸ਼ਿਸ਼ ਕਰੋ, ਉੱਪਰ ਤੋਂ ਸ਼ੁਰੂ ਕਰੋ। ਹੇਠਾਂ ਵਾਲੇ ਤਾਂ ਐਟੋਮੈਟਿਕ ਹੀ ਬੰਦ ਹੋ ਜਾਣਗੇ ਜਦੋਂ ਉੱਪਰੋਂ ਮਿਲਣੋਂ ਹਟ ਗਿਆ, ਆਉਣੋਂ ਹਟ ਗਿਆ। ਇਹ ਚੀਜ਼ ਦਾ ਜ਼ਰੂਰ ਧਿਆਨ ਦਿਓ ਕਿ ਉੱਪਰੋਂ ਆਪਾਂ ਬੰਦ ਕਰੀਏ। ਜੋ ਅੱਜ ਮਾਨਸਾ ਵਾਲੇ ਝੋਟੇ ਨੇ ਕੀਤਾ, ਬਹੁਤ ਵਧੀਆ ਕੀਤਾ, ਪਹਿਲਾਂ ਵੀ ਕਰਦਾ ਆਇਆ, ਪਰ ਸਰਕਾਰ ਗੌਰ ਨਹੀਂ ਕਰ ਰਹੀ, ਆਮ ਬੰਦੇ ਗੌਰ ਕਰ ਰਹੇ ਆ। ਅਤੇ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਉੱਪਰ ਨਿਗਾਹ ਮਾਰੋ, ਉੱਪਰ ਨਿਗਾਹ ਮਾਰ ਕੇ ਕੰਮ ਚੱਲੂਗਾ, ਇਸ ਤਰ੍ਹਾਂ ਕੰਮ ਨਹੀਂ ਚੱਲਣਾ।
ਸੋ ਧੰਨਵਾਦ ਸਾਰਿਆਂ ਦਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ। ਧੰਨਵਾਦ ਜੀ।